ਆਪਣਾ ਜੀ ਥੋੜਾ ਜ਼ੋਰ ਨਾਲ ਬੋਲੋ।
ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਨਵਜੋਤ ਸਿੰਘ ਜੀ, ਕੀ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਬਾਈ ਜੀ, ਮੈਂ ਇਧਰੋਂ ਵਾਪਸ ਜਾ ਰਿਹਾ ਸੀਗਾ ਆਪਣੇ ਘਰ ਨੂੰ।
ਹਾਂਜੀ।
ਮੈਂ ਬਿਜਲੀ ਘਰ ਕੋਲੇ ਖੜਾ ਫਰੂਟ ਲੈਣ ਵਾਸਤੇ ਸਾਈਡ ਤੇ ਗੱਡੀ ਪਾਰਕਿੰਗ ਕਰਕੇ ਉਤਰਿਆ ਥੱਲੇ ਤੇ ਓਨੀ ਦੇਰ 'ਚ ਆ ਕੇ ਲਾਲ ਕਲਰ ਦੀ ਸਵਿਫਟ ਬਹੁਤ ਜ਼ੋਰ ਦੀ ਆ ਕੇ ਗੱਡੀ 'ਚ ਵੱਜੀ ਤੇ ਗੱਡੀ ਨਾਲ ਮੈਨੂੰ ਧੱਕਾ ਵੱਜਿਆ, ਮੈਂ ਰੇਹੜੀ ਦੇ ਉੱਤੇ ਡਿੱਗ ਪਿਆ।
ਜੀ।
ਤੇ ਉਸ ਤੋਂ ਬਾਅਦ ਪਿੱਛੇ ਆ ਕੇ ਇੱਧਰ ਪਿਛਲੇ ਤੁਹਾਡੇ ਪਿੱਛੇ ਦੇਖ ਸਕਦੇ ਹੋ, ਤੁਹਾਡੇ ਅ, ਗੋਲ ਗੱਪਿਆਂ ਵਾਲੀ ਰੇਹੜੀ ਤੇ ਇੱਕ ਸਾਈਕਲ ਵਾਲਾ ਵੀ ਮਾਰਤਾ ਤੇ ਬਾ- ਬਾਕੀ ਗੱਡੀਆਂ ਦੇ ਵਿੱਚ ਵੀ ਨੁਕਸਾਨ ਤਾਂ ਉਹ ਤੁਹਾਡੇ ਉੱਤੇ ਖੜੀ ਹੈ ਜੀ ਪਿੱਛੇ ਸਾਰੀ ਗੱਡੀ।
ਜੀ। ਤੁਹਾਡੇ ਵੱਜਣ ਤੋਂ ਬਾਅਦ ਇਹ ਕਿੰਨੀ ਕਿੰਨਾ ਕੁ ਗੱਡੀਆਂ ਦੇ ਵਿੱਚ ਠਾ- ਟ- ਵੱਜਿਆ ਇਹ?
ਭਾਜੀ, ਉਸ ਤੋਂ ਬਾਅਦ ਪਿੱਛੇ ਦੋ ਗ- ਤਿੰਨ ਗੱਡੀਆਂ 'ਚ ਵੱਜਿਆ ਜੀ। ਇੱਕ ਤਾਂ ਵਰਨਾ ਖੜੀ ਆ ਜੀ, ਪਹਿਲਾਂ ਤਾਂ ਉਹ ਗੋਲ ਗੱਪਿਆਂ ਵਾਲੀ ਰੇਹੜੀ ਦੇ ਉੱਤੇ ਚੜਿਆ ਤੇ ਸਾਈਕਲ ਵਾਲਾ ਖੜਾ ਸੀ ਉੱਤੇ ਉਹਦੇ ਉੱਤੇ। ਫਿਰ ਅੱਗੇ ਇੱਕ ਤੁਹਾਡੇ ਅੱਗੇ ਖੜੀ ਆ ਬਲੀਨੋ ਖੜੀ ਆ, ਪਤਾ ਨਹੀਂ ਕਿਹੜੀ ਆ ਜੀ, ਉਹਦੇ ਵਿੱਚ ਵੱਜਿਆ ਤੇ ਸਾਰੀਆਂ ਗੱਡੀਆਂ ਇਕੱਠੀਆਂ ਹੋ ਗਈਆਂ ਜੀ।
ਤੇ ਦੇਖਣ ਚ ਆਇਆ ਸੀ, ਮੌਕੇ ਦੇਖਿਆ ਵੀ ਉਸਦੀ ਡਰਿੰਕ ਵੀ ਕੀਤੀ ਆਈ ਆ। ਇਹ ਲਾਲ ਗੱਡੀ ਵਾਲਾ ਹੀ ਹੈ?
ਡਰਿੰਕ ਵੀ ਕੀਤੀ ਹੈ ਜੀ। ਹਾਂਜੀ, ਲਾਲ ਗੱਡੀ ਵਾਲਾ ਹੀ ਹੈ ਜੀ ਤੇ ਬਹੁਤ ਸਪੀਡ ਤੇ ਸੀਗਾ ਜੀ।
ਅੱਛਾ, ਇਹ ਲਾਲ ਗੱਡੀ ਵਾਲੇ ਨੇ ਹੀ ਸਾਰੀਆਂ ਗੱਡੀਆਂ ਲਪੇਟ ਚ ਲਈਆਂ?
ਹਾਂਜੀ, ਸਾਰੀਆਂ ਗੱਡੀਆਂ ਲਾਲ ਗੱਡੀ ਵਾਲੇ ਨੇ ਹੀ ਲਪੇਟ 'ਚ ਲਿੱਤੀਆਂ।
ਤੇ ਰੇਹੜੀ ਵੀ ਕੋਈ ਇੱਥੇ ਪਲਟੀ ਹੋਈ ਹੈ?
ਅ, ਇਹਦੇ ਨਾਲ
ਰੇਹੜੀ ਵੀ ਪਲਟੀ ਹੈ ਜੀ, ਤੁਹਾਡੇ ਪਿੱਛੇ ਹੀ ਆ ਜੀ ਉਹ।
ਇਹਦੇ ਨਾਲ ਹੋਰ ਵੀ ਕੋਈ ਸੀ ਕਿ ਇਕੱਲਾ ਹੀ ਸੀ ਇਹ?
ਇਹ ਦੋ ਜਾਣੇ ਸੀਗੇ ਜੀ, ਇੱਕ ਤਾਂ ਪਤਾ ਨਹੀਂ ਨਿਕਲ ਕੇ ਬਾਹਰ ਨੂੰ ਹੋ ਗਿਆ ਵਾ।
ਹਾਂਜੀ।
ਇਹ ਆਹ ਬੰਦਾ ਜਿਹੜਾ ਵਿੱਚ ਪਿਆ ਵਾ ਹੁਣ ਇਸ ਟਾਈਮ ਸਰਦਾਰ ਜੀ, ਇਹ ਖੁਦ ਚਲਾ ਰਿਹਾ ਸੀਗਾ।
ਇਹ ਖੁਦ ਕਹਿ ਰਿਹਾ ਸੀ ਚਾਰ ਜਾਣੇ ਆ। ਇਹ ਕਹਿੰਦਾ ਸੀ ਚਾਰ ਜਾਣੇ ਆ।
ਭਾਜੀ, ਮੇਰੇ ਉੱਥੇ ਵੀ ਗੱਡੀ 'ਚ ਵੱਜੀ ਤੇ ਮੈਂ ਡਿੱਗ ਪਿਆ। ਮੈਂ ਆਪਦਾ ਪਰਨਾ ਬੰਨ੍ਹ ਕੇ ਹੁਣ ਤੁਹਾਡੇ ਅੱਗੇ ਆ ਕੇ ਖੜਾ ਵਾ। ਬਾਕੀ ਮੈਨੂੰ ਮੈਂ ਚਾਰ ਜਾਣੇ ਨਹੀਂ ਦੇਖੇਗੇ।
ਤੁਹਾਡੀ ਕਿੰਨੀ ਕੁ ਗ- ਗੱਡੀ ਦਾ ਕੀ ਨੁਕਸਾਨ ਆਇਆ?
ਮੇਰੀ ਗੱਡੀ ਸਾਰੀ ਨੁਕਸਾਨ ਤੀ ਜੀ, ਸਾਈਡ ਤੋਂ ਤੇ ਸਾਰਾ ਕੁਝ ਛਿਲਤਾ ਵਾ ਗੱਡੀ ਦਾ, ਟੋਟਲ ਡੈਮੇਜ ਦੇ ਵਿੱਚ ਹੀ ਗਈ ਹੈ ਲੱਗਦਾ।
ਤੇ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮੇਰੇ ਹਿਸਾਬ ਨਾਲ ਜੀ ਇੱਕ ਹੋਇਆ ਜੀ, ਇੱਕ ਇੱਕ ਸਾਈਕਲ ਵਾਲਾ ਗਿਆ ਜੀ ਤੇ ਗੋਲ ਗੱਪੇ ਵਾਲੀ ਰੇਹੜੀ ਵਾਲਾ ਵੀ ਲੈ ਕੇ ਉਹਨੂੰ ਲੈ ਕੇ ਗਏ ਆ ਜੀ।
क्या नाम क्या तुम्हारा?
मेरा शंभू भाई।
पिता का नाम?
शंकर।
कहाँ के रहने वाले हो?
मैं एमपी भाई।
हुआ क्या था, एक्सीडेंट कैसे हुआ?
ओ मैं ग्राहक सी, मैं तो रेडी पे सी भाई, उधरों गड्डी बजी, पता ही नहीं लग गया कुछ।
पीछे से आके मारी किसी ने?
आगो आगे भाई।
कार थी, कौन क्या था?
गड्डी सी भाई।
आप क्या करते हो वहाँ पे?
मैं तो रेडी लगाए थी भाई, ग्राहक सी, गोलगप्पे का काम करते भाई।
पता नहीं लगा, फरार हो गया, कैसे वो?
पता नहीं भाई, पता ही नहीं लग गया भाई कि मैं बजी भाई, कोई तेज बड़ी सी गड्डी भाई।
ਹਾਂਜੀ ਮੇਅਰ ਸਾਹਿਬ, ਅੱਜ ਅ, ਬਹੁਤ ਭਿਆਨਕ ਐਕਸੀਡੈਂਟ ਹੋਇਆ, ਇੱਕ ਗੱਡੀ ਨੇ ਸਾਰੀਆਂ ਗੱਡੀਆਂ ਨੂੰ ਚਪੇਟ ਚ ਲਿਆ। ਕੀ ਕੀ ਮਾਮਲਾ ਸੀ, ਕਿੱਦਾਂ ਅ, ਅ, ਕਿੰਨੇ ਬੰਦੇ ਜ਼ਖਮੀ, ਕਿੰਨਿਆਂ ਦੀ ਡੈਥ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਹਮੇਸ਼ਾ ਹੀ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਆ। ਜਿੱਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਚੌਵੀ ਘੰਟੇ ਜਿੱਥੇ ਸੇਵਾ ਨੂੰ ਸਮਰਪਿਤ ਆ, ਉੱਥੇ ਐਮਰਜੈਂਸੀ ਜਦੋਂ ਕਾਲ ਆਈ ਤੇ ਇੱਕ ਸਵਿਫਟ ਲਾਲ ਰੰਗ ਦੀ, ਜਿਸ ਨੇ ਆਪਣਾ ਸੰਤੁਲਨ ਤੋਂ ਵਿਗਾੜਿਆ ਜਾਂ ਤੇਜ਼ ਰਫ਼ਤਾਰ ਦੇ ਕਾਰਨ ਜਿਹੜੀ ਹੋਰ ਦੋ ਤਿੰਨ ਗੱਡੀਆਂ ਨੂੰ ਟੱਕਰ ਮਾਰਦੀ ਹੋਈ ਇੱਕ ਗੋਲਗੱਪੇ ਵਾਲੀ ਰੇਹੜੀ, ਜਿੱਥੇ ਨੌਜਵਾਨ ਵੀਰ ਖਾਨ ਮੋਟਰ ਵਾਲਾ ਜਿਹੜਾ ਵੀਰ ਸੀਗਾ ਗੋਲਗੱਪੇ ਖਾ ਰਿਹਾ ਸੀ, ਉਸ ਦੇ ਵਿੱਚ ਟੱਕਰ ਮਾਰੀ ਤੇ ਉਹ ਗੰਭੀਰ ਰੂਪ ਦੇ ਵਿੱਚ ਜਿਹੜਾ ਜ਼ਖਮੀ ਹੋਇਆ। ਦੋਨੇ ਉਹਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ ਤੇ ਪੇਟ ਦੀਆਂ ਜਿਹੜੀਆਂ ਆਂਤੜੀਆਂ ਸੀ ਉਹ ਵੀ ਬਾਹਰ ਆ ਗਈਆਂ, ਜਿਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਨਾਲ ਦੀ ਨਾਲ ਸਿਵਲ ਹਸਪਤਾਲ ਦੇ ਡਾਕਟਰ ਸਾਹਿਬਾਨਾਂ ਨੇ ਆਪਣੇ ਮੈਡੀਸਿਟੀ ਹਸਪਤਾਲ ਵਿਖੇ ਰੈਫਰ ਕਰ ਦਿੱਤਾ। ਦੂਸਰਾ ਵੀਰ ਜਿਹੜਾ ਸਾਈਕਲ ਤੇ ਸੀਗਾ, ਉਹਦੀ ਮੌਕੇ ਤੇ ਜਿਹੜੀ ਕਿ ਡੈਥ ਹੋ ਗਈ ਆ ਤੇ ਡਾਕਟਰ ਸਾਹਿਬਾਨਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਜਿਹੜਾ ਗੋਲ ਗੱਪਿਆਂ ਵਾਲਾ ਵੀਰ ਆ, ਉਹਦੇ ਵੀ ਗੰਭੀਰ ਰੂਪ ਦੇ ਵਿੱਚ ਸੱਟਾਂ ਵੱਜੀਆਂ ਵਾ, ਪਰ ਉਹਦੀ ਸਥਿਤੀ ਕੰਟਰੋਲ ਦੇ ਵਿੱਚ ਆ। ਤੇ ਜਿਹੜਾ ਵੀਰ ਆ, ਖਾਸ ਕਰਕੇ ਜਿਹੜੀ ਗੋਲ ਗੱਪੇ ਜਿਹੜਾ ਖਾ ਰਿਹਾ ਸੀਗਾ, ਉਹ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ ਤੇ ਜਿਹੜੇ ਮੈਡੀਸਿਟੀ ਹਸਪਤਾਲ ਦੇ ਵਿੱਚ ਜਿਹੜਾ ਰੈਫਰ ਕੀਤਾ ਗਿਆ।
ਇਹ ਕਿੰਨੀਆਂ ਗੱਡੀਆਂ ਨੂੰ ਟੱਕਰ ਮਾਰੀ ਹੈ ਜੀ ਇਸ ਜਿਹੜੇ ਬੰਦੇ ਨੇ ਦਾਰੂ ਪੀ ਕੇ ਗੱਡੀ ਚਲਾ ਰਿਹਾ ਸੀ?
ਇਹ ਚਾਰ ਚਾਰ ਗੱਡੀਆਂ। ਦੇਖੋ ਜੀ, ਦਾਰੂ ਪੀਣ ਦੀ ਗੱਲ ਆ ਜਾਂ ਕੋਈ ਹੋਰ ਨਸ਼ਾ ਦਾ ਸੇਵਨ ਕੀਤਾ, ਉਹ ਅਸੀਂ ਨਹੀਂ ਕਹਿ ਦੱਸ ਸਕਦੇ, ਨਾ ਹੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਇਹ ਡਾਕਟਰ ਸਾਹਿਬ ਹੀ ਉਹ ਦੱਸ ਸਕਦੇ ਹੁੰਦੇ। ਜਦੋਂ ਚੈੱਕਅਪ ਹੁੰਦਾ ਵਾ ਜਾਂ ਉਹਦਾ ਬੋਡ ਟੈਸਟ ਹੁੰਦਾ ਵਾ, ਫਿਰ ਪਤਾ ਲੱਗਦਾ ਵੀ ਉਹਦਾ ਨਸ਼ਾ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ। ਕਿਉਂਕਿ ਜਿੱਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਦੀ ਗੱਲ ਕਰੀਏ, ਮੈਂਬਰ ਹਮੇਸ਼ਾ ਚੌਵੀ ਘੰਟੇ ਜਿੱਥੇ ਸੇਵਾ ਨੂੰ ਸਮਰਪਿਤ ਰਹਿੰਦੇ ਆ, ਉਹ ਕਿਤੇ ਵੀ ਐਕਸੀਡੈਂਟ ਹੁੰਦਾ ਵਾ, ਚਾਹੇ ਪੰਦਰਾਂ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ, ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਤੇ ਜਿੱਥੇ ਵੀ ਕੋਈ ਐਕਸੀਡੈਂਟ ਹੁੰਦਾ, ਉਹਨਾਂ ਨੂੰ ਘਟਨਾ ਸਥਾਨ ਤੋਂ ਚੱਕ ਕੇ ਸਿਵਲ ਹਸਪਤਾਲ ਮੋਗਾ ਵਿਖੇ ਦਾਖਲ ਕਰਾਇਆ।
ਇਹ ਰਵੀ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ ਇਹ?
ਵੀਰੇ, ਭਰਾ ਨੂੰ ਪਤਾ, ਮੈਨੂੰ ਇੰਨਾ ਨਹੀਂ ਪਤਾ।
ਕੀ ਹਾਦਸਾ ਹੋਇਆ, ਕੀ ਪਤਾ ਤੁਹਾਨੂੰ?
ਮੈਂ ਖੜੀ ਗੱਡੀ 'ਚ ਮਾਰ ਕੇ ਗਏ ਆ।
ਕੀ ਹੋਇਆ ਉਸ ਤੋਂ ਬਾਅਦ?
ਉਹ ਦੋਵੇਂ ਮੁੰਡੇ ਫ੍ਰੈਕਚਰ ਹੋ ਗਏ ਦੋਵੇਂ ਲੱਤਾਂ ਵੀਰੇ।
ਤੁਹਾਡੇ ਭਰਾ ਦੇ ਨਾਲ ਕੌਣ ਕੌਣ ਸੀਗਾ?
ਭਰਾ ਇਕੱਲਾ ਹੀ ਸੀ ਵੀਰੇ।
ਕਿਹੜੀ ਗੱਡੀ 'ਚ ਸੀਗੇ?
ਵਰਨਾ ਗੱਡੀ ਸੀ।
ਕੀ ਹੋਇਆ, ਕੀ ਵੱਜਿਆ ਇਹਦੇ 'ਚ?
ਵੀਰੇ, ਪਤਾ ਨਹੀਂ।
ਕੋਈ ਪਤਾ ਲੱਗਾ ਤੁਹਾਨੂੰ ਇੱਥੇ ਆ ਕੇ?
ਵੀਰੇ, ਮੈਂ ਹੁਣੇ ਆਇਆ ਭਰਾ ਨੂੰ ਮੈਡੀਸਿਟੀ ਦਾਖਲ ਕਰਾ ਕੇ।
ਅੱਛਾ ਜੀ।
ਇੱਕ ਫੋਨ ਗੱਡੀ ਤੋਂ ਚੋਰੀ ਆ।
ਤੇ ਸਥਿਤੀ ਕੀ ਹੈ ਤੁਹਾਡੇ ਭਰਾ ਦੀ?
ਵੀਰੇ, ਦੋਵੇਂ ਫ੍ਰੈਕਚਰ ਆ ਲੱਤਾਂ।
ਕਿੰਨੀ ਕੁ ਉਮਰ ਦਾ?
ਉਮਰ ਵੀਰੇ ਹੈਗੀ ਆ ਪੱਚੀ ਤੋਂ ਤੀਹ ਸਾਲ ਦੇ ਵਿੱਚ।
ਤੀਹ ਸਾਲ ਦੇ। ਵਿਆਹ ਵਰਕ ਨਹੀਂ?
ਨਹੀਂ, ਕੋ ਅਨਮੈਰਿਡ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਮੋਗੇ ਦੇ ਲੋਕਲ।
ਆਹ ਟਰਾਲੀਆਂ ਲੱਗਦੀਆਂ ਨਾ ਬਰਗਰ ਵਾਲੀਆਂ, ਇੱਥੇ ਕਾਰਾਂ ਲਾਉਂਦੇ ਆ ਲੋਕ ਸੜਕ ਤੇ।
ਹਾਂਜੀ ਹਾਂਜੀ। ਅੱਛਾ।
ਕਿਉਂ ਮੇਰੀ ਇੱਥੇ ਡਿਊਟੀ ਹੁੰਦੀ, ਮੈਂ ਨਿੱਤ ਬਹਿਣਾ।
ਅੱਛਾ ਜੀ।
ਇੱਥੇ ਜਿੰਨੇ ਚਾਂਸ ਹੋਏ ਆ, ਇਹਦੀ ਵਜ੍ਹਾ ਕਾਰਨ ਹੁੰਦੇ ਆ। ਜਿਹੜੀ ਇੱਧਰੋਂ ਗੱਡੀ ਉਹ ਲਾਲ ਜੀ ਆਈ ਹੈ, ਉਹ ਗੱਡੀ ਆਈ ਤੇ ਇੱਥੇ ਗੱਡੀ ਖੜੀ, ਆਹ ਖੜੀ ਗੱਡੀ, ਇਹਦੇ ਵਿੱਚ ਵੱਜ ਕੇ ਉਦੋਂ ਬੇਕੰਟਰੋਲ ਹੋ ਗਈ।
ਹਾਂ ਹਾਂ
ਗਾਂਹ ਜਾ ਕੇ ਇੱਕ ਬਰਗਰ ਵਾਲਾ, ਦੋ ਕਾਰਾਂ, ਇੱਕ ਸਾਈਕਲ ਵਾਲਾ, ਸਾਰੇ ਉਹਨੇ ਰਗੜਤੇ ਆ। ਇਹ ਗਲਤੀ ਉੱਥੋਂ ਪੁਲ ਉਤਰਦੇ ਆ, ਢਾਲ ਹੁੰਦੀ ਹੈ, ਸਪੀਡ ਆ ਬਾਹਲੀ ਗੱਡੀ ਦੀ, ਉਦੋਂ ਕੰਟਰੋਲ ਨਹੀਂ ਹੋਈ।
ਹੂੰ ਹੂੰ
ਉਹ ਹੁਣ ਵੇਖ ਲਓ ਜਾ ਕੇ, ਉਹ ਸੜਕ ਤੇ ਖੜੀਆਂ ਗੱਡੀਆਂ, ਕਾਰਾਂ, ਜਿਹੜੇ ਬਰਗਰ ਖਾਣ ਵਾਲੇ ਨਾ ਸਾਰੇ ਸੜਕ ਤੇ ਲਾ ਕੇ ਤੇ ਉਧਰ ਵੜ ਜਾਂਦੇ ਆ।
ਹੂੰ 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 ਹੂੰ।
ਇਹ ਬੰਦ ਕਰਨੀਆਂ ਚਾਹੀਦੀਆਂ। ਐਸਐਸਪੀ ਨੂੰ ਬੇਨਤੀ ਕਰਦੇ ਆ, ਇਹ ਇੱਥੋਂ ਚੁਕਾਉਣੀਆਂ ਚਾਹੀਦੀਆਂ ਆਹ ਟਰਾਲੀਆਂ।
ਕਹਿੰਦੇ ਉਹਦੀ ਦਾਰੂ ਪੀਤੀ ਹੋਈ ਸੀ ਜਿਹੜਾ ਚਲਾਉਂਦਾ ਸੀ।
ਹਾਂ, ਉਹਦੀ ਸ਼ਰਾਬ ਵੀ ਪੀਤੀ ਆ, ਸ਼ਰਾਬ ਪੀਤੀ ਆ ਉਹਦੀ ਤੇ, ਪਰ ਉਹਦਾ ਕੰਟਰੋਲ ਬੇਕੰਟਰੋਲ ਤਾਂ ਹੋਈ ਆ, ਉਹ ਗੱਡੀਆਂ ਕਰਕੇ। ਉੱਥੋਂ ਜਾਂ ਲੀਚੀ ਮਾਰੀ ਗੱਡੀ ਨੂੰ, ਉਹ ਤਾਂ ਸਮਝ ਨਹੀਂ ਗੱਡੀ, ਫਿਰ ਆਹ ਗੱਡੀ 'ਚ ਵੱਜੀ
ਤੇ ਅਹ, ਕਿਸੇ ਦੀ ਹਾਨੀ ਤਾਂ ਨਹੀਂ ਹੋਈ? ਕੁਛ ਲੱਗਾ ਪਤਾ?
ਨਾ। ਇਹ ਇੱਕ ਬੰਦਾ ਮਰ ਗਿਆ ਸਾਈਕਲ ਵਾਲਾ, ਤੇ ਇੱਕ ਬੰਦੇ ਦੇ ਪੱਟ ਟੁੱਟ ਗਏ ਦੋਨੇ, ਤੇ ਇੱਕ ਉਹ ਜਿਹੜਾ ਬਰਗਰ ਆ, ਉਹ ਸੀ ਦੂਜਾ ਗੋਲ ਗੱਪਿਆਂ ਵਾਲਾ ਰੇਹੜੀ ਵਾਲਾ, ਉਹਦੇ ਵੀ ਸੱਟਾਂ, ਉਹਨੂੰ ਵੀ ਹਸਪਤਾਲ ਲੈ ਗਏ ਆ, ਤੇ ਦੋ ਮੁੰਡਿਆਂ ਨੂੰ ਹੋਲ ਗਏ, ਚਾਰ ਪੰਜ ਨੂੰ ਹਸਪਤਾਲ ਲੈ ਗਏ ਚੱਕ ਕੇ।
ਅੱਛਾ ਅੱਛਾ ਜੀ। ਅੱਛਾ ਜੀ। ਹਾਂ। ਚਾਰ ਪੰਜ ਜਣੇ ਮਤਲਬ ਜ਼ਖਮੀ ਆ।
ਹਾਂ ਹਾਂ, ਪੰਜ ਛੇ ਜ਼ਖਮੀ ਆ।
ਅੱਛਾ।
ਹਾਂ।
ਇਹ ਹੈ ਜੀ,
ਅਕਸ਼ੇ, ਇੱਥੇ ਹਾਦਸਾ ਹੋਇਆ, ਕਿਵੇਂ ਹੋਇਆ ਸਾਰਾ ਦਿਓ ਜਾਣਕਾਰੀ, ਕੀ ਕੀ ਹੋਇਆ?
ਇਹ ਜੀ ਇਹਨਾਂ ਦੀ ਡਰਿੰਕ ਕੀਤੀ ਹੋਈ ਹੈ ਬੰਦੇ ਦੀ, ਸਵਿਫਟ ਵਾਲਿਆਂ ਦੀ।
ਅੱਛਾ ਜੀ।
ਇਹ ਉਧਰੋਂ ਆਏ ਸੀ, ਇਹਨਾਂ ਦੀ ਘੱਟੋ ਘੱਟ ਡੇਢ ਦੋ ਸੌ ਦੇ ਵਿੱਚ ਵਿੱਚ ਸਪੀਡ ਸਪੀਡ ਸੀ ਇਹਨਾਂ ਦੀ, ਦੋ ਸੌ ਦੇ ਨੇੜੇ ਸਪੀਡ ਸੀ ਇਹਨਾਂ ਦੀ।
ਉਹਨੂੰ ਬੋਲਣਾ ਹੁੰਦਾ। ਜੀ।
ਇੱਕੋ ਦਮ ਇਹਨਾਂ ਨੇ ਇੱਧਰਲੀ ਸਾਈਡ ਕਰਤੀ ਸਾਡਾ।
ਠੀਕ ਹੈ ਜੀ।
ਇੱਕ ਗੋਲ ਗੱਪੇ ਵਾਲਾ ਮਤਲਬ ਉਹ ਬੜਾ ਜ਼ਖਮੀ ਹੈ ਵਿਚਾਰਾ।
ਉਹ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹਦੇ ਨਾਲ ਦੇ ਤਾਂ ਕੱਢੇ ਵਿੱਚੋਂ ਅਸੀਂ, ਉਹ ਪਤਾ ਨਹੀਂ ਕਿੱਧਰ ਚਲੇ ਗਏ, ਉਹ ਪਤਾ ਨਹੀਂ ਕਿੱਧਰ ਚਲੇ ਗਏ ਬਈ।
ਹਾਂਜੀ। ਉਹ ਤੋਂ ਬਾਅਦ? ਠੀਕ ਹੈ ਜੀ।
ਤੇ ਉਹ ਜਿਹੜਾ ਵਰਨਾ ਵਾਲਾ ਵਾ, ਉਹ ਬਹੁਤ ਜ਼ਿਆਦਾ ਜ਼ਖਮੀ ਹੈ ਜੀ, ਬਹੁਤ ਸੀਰੀਅਸ ਆ ਉਹ, ਬਹੁਤ ਜ਼ਿਆਦਾ, ਮਤਲਬ ਵੀ ਲੱਤਾਂ ਬਾਹਾਂ ਪੇਟ ਉਹਦਾ ਕੱਟਿਆ ਗਿਆ।
ਅੱਛਾ ਜੀ। ਓਹੋ, ਉਹ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਹੁਣ ਇਹਨਾਂ ਨੂੰ ਕੱਢਿਆ ਸੀ, ਇਹਦੇ ਨਾਲ ਦੇ ਪਤਾ ਨਹੀਂ ਕਿੱਧਰ ਗਏ ਆ ਜੀ।
ਇਹ ਹੁਣ ਇਹਦੀ ਸੁਰਤ ਹੈਗੀ ਕਿ ਨਹੀਂ ਹੈਗੀ?
ਇਹਨੂੰ ਸੁਰਤ ਹੈ ਨਹੀਂ ਗੀ ਜੀ, ਇਹਦੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਹੈ। ਇਹਨਾਂ ਨੂੰ ਅਸੀਂ ਮਸਾਂ ਕੱਢਿਆ ਵਾ ਬਾਕੀਆਂ ਨੂੰ ਬਾਹਰ।
ਇਹ ਕਿੰਨੇ ਜਾਣੇ ਸੀ ਇਸ ਗੱਡੀ ਦੇ ਵਿੱਚ?
ਇਹ ਸਾਡੇ ਹੁੰਦੇ ਤਾਂ ਦੋ ਜਣੇ ਸੀਗੇ ਜੀ।
ਦੋ ਜਾਣੇ ਸੀਗੇ।
ਇਹਦੇ ਡਰਿੰਕ ਕੀਤੀ ਹੈ, ਕਹਿੰਦਾ ਅਸੀਂ ਚਾਰ ਜਣੇ ਆ।
ਅੱਛਾ।
ਤੇ ਗੱਡੀ ਜਦੋਂ ਅਸੀਂ ਕੱਢੇ, ਇਹ ਦੋ ਜਣੇ ਸੀਗੇ। ਇਹ ਗੱਡੀ ਚਲਾ ਰਿਹਾ ਸੀ ਆਹ ਬੰਦਾ।
ਇਹ ਪਿੱਛੋਂ ਅਨਬੈਲੈਂਸ ਹੀ ਕਰਕੇ ਆਏ ਆ?
ਹਾਂਜੀ,
ਪਿੱਛੇ ਵੀ ਇੱਕ
ਕਈਆਂ
ਪਿੱਛੇ ਵੀ ਇੱਕ ਗੱਡੀ ਠੋਕ ਕੇ, ਇੱਕ ਪਿੱਛੇ ਵੀ ਗੱਡੀ ਮਾਰ ਕੇ ਆਇਆ, ਉਹ ਗੱਡੀ ਵਾਲਾ ਆਇਆ ਇੱਥੇ।
ਨਹੀਂ, ਲਗਾਤਾਰ ਇਹ ਨਹੀਂ ਐਕਸੀਡੈਂਟ ਹੋਇਆ ਇਹ ਚਾਰ ਪੰਜ ਗੱਡੀਆਂ ਦੇ?
ਲਗਾਤਾਰ ਐਕਸੀਡੈਂਟ ਕੀਤੇ ਜੀ ਚਾਰ ਪੰਜ ਗੱਡੀਆਂ ਦੇ।
ਕਾਫੀ ਜ਼ਖਮੀ ਵੀ ਕਾਫੀ ਹੋਏ ਆ?
ਬਹੁਤ ਬਹੁਤ ਜ਼ਿਆਦਾ ਜ਼ਖਮੀ ਹੋਇਆ ਜੀ, ਬਹੁਤ ਜ਼ਿਆਦਾ ਸੀਰੀਅਸ ਹੈ।
ਸੀਰੀਅਸ ਵੀ ਹੈਗੇ ਆ?
ਇੱਕ ਦੀ ਤਾਂ ਡੈਥ ਹੋ ਚੁੱਕੀ ਹੈ ਜੀ।
ਇੱਕ ਤਾਂ ਡੈਥ ਹੋ ਗਈ ਬਾਈ।
ਡੈਥ ਹੋ ਚੁੱਕੀ ਹੈ। ਉਹ ਕਿਹੜੀ ਜਗ੍ਹਾ ਦਾ ਜੀ?
ਇੱਥੋਂ ਦਾ ਹੀ ਸੀਗਾ।
ਪਤਾ ਨਹੀਂ ਜੀ, ਸਾਈਕਲ ਤੇ ਸੀਗਾ ਜੀ ਉਹ।
ਉਹ ਕਿਹੜੀ ਗੱਡੀ ਚਲਾਉਂਦਾ ਸੀ?
ਸਾਈਕਲ ਤੇ ਸਾਈਕਲ ਤੇ ਸੀਗਾ,
ਉਹ ਸਾਈਕਲ ਤੇ ਸੀ। ਪਹਿਲਾਂ ਇਹਨਾਂ ਨੇ ਮਾਰਿਆ ਸਾਈਕਲ ਜੀ ਹੈ, ਉਸ ਤੋਂ ਬਾਅਦ ਆਹ ਗੱਡੀਆਂ ਤਾਂ ਖੜੀਆਂ ਸੀ ਇੱਥੇ, ਇਹਨਾਂ ਦੇ ਵਿੱਚ ਵੱਜੀਆਂ ਇਹ।
ਅੱਛਾ ਜੀ। ਇਸ ਹਾਦਸੇ ਨੂੰ ਕਿੰਨਾ ਚਿਰ ਹੋ ਚੁੱਕਿਆ?
ਇਹ ਨਾ ਹੋ ਗਈ ਪੰਦਰਾਂ ਦਸ ਦਸ ਤੋਂ ਪੰਦਰਾਂ ਮਿੰਟ ਹੋ ਗਏ ਜੀ।
ਦਸ ਤੋਂ ਪੰਦਰਾਂ ਮਿੰਟ।
ਪੁਲਿਸ ਆਈ ਇੱਥੇ ਕਿ ਨਹੀਂ ਆਈ ਅਜੇ ਤੱਕ?
ਨਹੀਂ ਆਈ ਨਹੀਂ ਜੀ, ਹਲੇ ਪ੍ਰਸ਼ਾਸਨ ਨਹੀਂ ਆਇਆ ਕੋਈ ਵੀ।
ਨਹੀਂ ਆਈ ਨਹੀਂ, ਪ੍ਰਸ਼ਾਸਨ ਕੋਈ ਨਹੀਂ ਆਇਆ ਇੱਥੇ। ਐਂਬੂਲੈਂਸ ਆਈ ਹੈ, ਪ੍ਰਸ਼ਾਸਨ ਨਹੀਂ ਆਇਆ ਕੋਈ ਵੀ ਇੱਥੇ ਜੀ।
ਐਂਬੂਲੈਂਸ ਆ ਗਈ ਹੈ ਜੀ, ਉਹਨਾਂ ਨੂੰ ਅਸੀਂ ਸੱਦ ਲਿਆ ਸੀ। ਐਂਬੂਲੈਂਸ
ਐਂਬੂਲੈਂਸ ਵੀ ਉਹ।
ਇਹ ਬਾਕੀ ਇਹ ਬੰਦੇ ਚਾਰ
ਸਮਾਜ ਸੇਵਾ ਸੁਸਾਇਟੀ ਵਾਲਿਆਂ ਨੂੰ ਸੱਦ ਲਿਆ ਸੀ।
ਸਮਾਜ ਸੇਵਾ ਸੇ-
ਕਹਿ ਰਹੇ ਆ ਉੱਥੇ, ਮਗਰ
ਹਾਂਜੀ,
ਸਮਾ-
ਵੀ ਚਾਰ ਕਹਿ ਰਹੇ ਬੰਦੇ।
ਉਹਨਾਂ ਨੂੰ ਅਸੀਂ ਸਮਾਜ ਸੇਵਾ, ਹਾਂਜੀ, ਉਹਨਾਂ ਨੂੰ ਬੁਲਾ ਲਿਆ ਸੀ ਅਸੀਂ ਕਾਲ ਕਰਕੇ, ਉਹ ਆ ਗਏ ਸੀਗੇ, ਉਹ ਲੈ ਗਏ ਆ ਜੀ।
ਸਮਾਜ ਸੇਵਾ ਸੁਸਾਇਟੀ ਵਾਲੇ ਆ ਕੇ ਲੈ ਕੇ ਗਏ ਆ?
ਜਿਹੜੇ ਜ਼ਖਮੀ ਹੋਏ ਆ ਜ਼ਿਆਦਾ, ਉਹ ਲੈ ਗਏ ਆ ਜੀ।
ਠੀਕ ਠੀਕ ਠੀਕ।
ਹਾਂਜੀ।